ਅੱਜ ਗੁਰਾਇਆ ਥਾਣੇ ਦੇ ਬਾਹਰ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਲਗਾਇਆ ਗਿਆ, ਜੋ ਕਿ ਮਾਮਲਾ ਬੋਪਾਰਾਏ ਪਿੰਡ ਦਾ ਆ। ਬੋਪਾਰਾਏ ਦੇ ਵਿੱਚ ਜਿਹੜਾ ਆ ਏਐਸਆਈ ਹਰਪ੍ਰੀਤ 9:15 ਵਜੇ ਕਿਸੇ ਦੇ ਘਰ ਜਾਂਦਾ, ਮੀਆਂ ਬੀਬੀ ਦੀ ਆਪਸੀ ਮਾੜੀ ਮੋਟੀ ਲੜਾਈ ਹੋਈ। ਉਹ ਲੜਾਈ ਨੂੰ, ਉਸ ਲੜਾਈ ਦਾ ਜਿਹੜਾ ਆ ਉਹਨੇ ਉਹਨੂੰ ਸੁਲਝਾਉਣ ਦੀ ਬਜਾਏ ਉੱਥੇ ਜਿਹੜਾ ਉਹਦਾ ਘਰ ਵਾਲਾ ਸੀਗਾ ਉਹਨੂੰ ਚੱਕ ਕੇ ਥਾਣੇ ਲਿਆਇਆ, ਜਦ ਕਿ 9:15 ਵਜੇ ਜਿਹੜਾ ਆ ਇੱਕ ਨਾਰਮਲ ਦਰਖਾਸਤ ਤੇ ਮੁਲਾਜ਼ਮ ਨੂੰ ਕਿਸੇ ਵੀ ਬੰਦੇ ਨੂੰ ਅਰੈਸਟ ਕਰਕੇ ਥਾਣੇ ਲਿਆਉਣਾ ਗਲਤ ਆ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਆ ਬਹੁਜਨ ਸਮਾਜ ਪਾਰਟੀ ਵੱਲੋਂ ਥਾਣਾ ਗੁਰਾਇਆ ਦੇ ਬਾਹਰ ਜਿਹੜਾ ਧਰਨਾ ਲਾਇਆ ਗਿਆ।
ਪਿੰਡਾਂ ਦੇ ਵਿੱਚ ਪੰਚਾਇਤਾਂ ਬਣਾਈਆਂ ਜਾਂਦੀਆਂ ਨੇ, ਕਿ ਤੁਹਾਨੂੰ ਨਹੀਂ ਲੱਗਦਾ ਇਹ ਮਸਲਾ ਪਹਿਲਾਂ ਸਰਪੰਚ ਸਾਹਿਬ ਨੂੰ ਇਤਲਾਹ ਕਰਨੀ ਬਣਦੀ ਸੀ?
ਬਿਲਕੁਲ ਬਿਲਕੁਲ, ਜਿਹੜਾ ਹਰਪ੍ਰੀਤ ਏਐਸਆਈ ਆ ਉਹਨੂੰ ਚਾਹੀਦਾ ਸੀ ਪਿੰਡ ਦੀ ਪੰਚਾਇਤ ਨੂੰ ਉੱਥੇ ਬੁਲਾਉਂਦਾ, ਉੱਥੇ ਮਸਲਾ ਇਹਨੂੰ ਸ਼ੂਟ ਆਊਟ ਕੀਤਾ ਜਾ ਸਕਦਾ ਸੀ, ਇਹ ਕੋਈ ਐਡਾ ਗੱਲ ਨਹੀਂ ਸੀ।
ਇਸੇ ਕਰਕੇ ਪਿੰਡਾਂ
ਹਾਂਜੀ, ਮੀਆਂ ਬੀਬੀ ਦੀ ਆਪਸ ਵਿੱਚ ਥੋੜੀ ਬਹੁਤੀ ਨੋਕ ਝੋਕ ਹੋਈ ਆ, ਲੇਕਿਨ ਇਹਨਾਂ ਨੇ ਕਿਸੇ ਦੀ ਸਿਫਾਰਿਸ਼ ਤੇ ਹਰਪ੍ਰੀਤ ਨੇ ਉਸ ਮੁੰਡੇ ਨੂੰ ਮੀਆਂ ਬੀਬੀ ਦੇ ਵਿੱਚ ਜਿਹੜਾ ਲੜਾਈ ਝਗੜਾ ਉਹਦਾ ਘਰ ਵਾਲਾ ਜਿਹੜਾ ਸੀ ਉਹਨੂੰ ਚੱਕ ਕੇ ਥਾਣੇ ਲਿਆਇਆ, ਉਹ ਵੀ ਨਾਰਮਲ ਦਰਖਾਸਤ ਤੇ। ਉਸ ਮਾਮਲੇ ਦੇ ਵਿੱਚ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਗੁਰਾਇਆ ਥਾਣੇ ਦੇ ਬਾਹਰ ਜਿਹੜਾ ਆ ਉਹ ਧਰਨਾ ਲਾਇਆ।
ਹੁਣ ਬਹੁਜਨ ਸਮਾਜ ਪਾਰਟੀ ਵੱਲੋਂ ਕੀ ਮੰਗ ਰੱਖੀ ਗਈ ਹੈ?
ਚੱਕਿਆ ਧਰਨਾ ਕਿਸ ਸ਼ਰਤ ਤੇ ਚੱਕਿਆ?
ਹੈਪੀ ਭਾਈ।
ਇਹ ਇੱਕ ਸੰਕੇਤਕ ਧਰਨਾ ਸੀਗਾ। ਬਹੁਜਨ ਸਮਾਜ ਪਾਰਟੀ ਨੇ ਵਾਰਨਿੰਗ ਦਿੱਤੀ ਆ ਕਿ ਅਗਰ ਸਾਡੇ ਕਿਸੇ ਵਰਕਰ ਨਾਲ ਧੱਕਾ ਕਰੂਗੀ ਪੁਲਿਸ ਤੇ ਆਉਣ ਵਾਲੇ ਸਮੇਂ 'ਚ ਇਦੂੰ ਵੱਡਾ ਅਸੀਂ ਜਿਹੜਾ ਪ੍ਰੋਟੈਸਟ ਕਰਾਂਗੇ।
ਹੁਣ ਉਹ ਮੁੰਡਾ ਛੱਡ ਦਿੱਤਾ?
ਹਾਂਜੀ, ਉਹ ਛੱਡ ਦਿੱਤਾ।
ਸਾਹਿਬ, ਜਿਹੜਾ ਧਰਨਾ ਲੱਗਾ ਸੀ, ਕੀ ਮਾਮਲਾ ਤੇ ਹੁਣ ਧਰਨਾ ਖਤਮ ਕਿਹੜੀ ਸ਼ਰਤ ਤੇ ਹੋਇਆ?
ਇਹ ਜੀ ਅੱਜ ਸ਼ਾਮ 112 ਤੇ ਦਰਖਾਸਤ ਆਈ ਸੀ, ਕੋਈ ਬਰਖਾ ਰਾਣੀ ਹੈ ਜੀ ਬੋਪਾਰਾਏ ਤੋਂ, ਉਹਨੇ ਆਪਣੇ ਪਤੀ ਦੇ ਖਿਲਾਫ ਦਰਖਾਸਤ ਦਿੱਤੀ ਸੀਗੀ ਵੀ ਮੈਨੂੰ ਕੁੱਟ ਮਾਰ ਕੇ ਘਰ ਤੋਂ ਕੱਢ ਦਿੱਤਾ। ਉੱਤੇ ਏਐਸਆਈ ਹਰਪ੍ਰੀਤ ਤੇ ਸੁਖਦੇਵ ਸਿੰਘ ਏਐਸਆਈ 112 ਵਾਲੇ ਗਏ ਸੀਗੇ ਤੇ ਬਿਨਾਂ ਮੋਹਤਬਾਰਾਂ ਨੂੰ ਧਿਆਨ ਵਿੱਚ ਲਿਆਏ, ਉਹਦੇ ਘਰ ਵਾਲੇ ਨੂੰ ਲੈ ਆਏ ਸੀਗੇ ਥਾਣੇ। ਉਹ ਕਿਤੇ ਉਹਨਾਂ ਨੂੰ ਬੀਐਸਪੀ ਦੇ ਕੁਝ ਵਰਕਰਾਂ ਨੇ ਇਹਨਾਂ ਨੂੰ ਫੋਨ ਕੀਤਾ ਹਰਪ੍ਰੀਤ ਨੂੰ ਵੀ ਇਹਨੂੰ ਛੱਡ ਦਿਓ, ਇਹਨਾਂ ਨੇ ਨਹੀਂ ਛੱਡਿਆ। ਉਹ ਬਹਿਕਾਵੇ ਚ ਆਣ ਕੇ ਇਹਨਾਂ ਨੇ ਅੱਜ ਧਰਨਾ ਲਾਇਆ ਸੀਗਾ। ਹੁਣ ਇਹਨਾਂ ਮੋਹਤਬਾਰਾਂ ਨਾਲ ਬੀਐਸਪੀ ਦੇ ਜਿਹੜੇ ਲੀਡਰ ਆਏ ਆ ਉਹਨਾਂ ਨਾਲ ਗੱਲਬਾਤ ਹੋ ਗਈ ਹੈ ਜੀ। ਉਹਨਾਂ ਨੂੰ ਆਸ਼ਵਾਸਨ ਦੇ ਕੇ, ਉਹਨਾਂ ਨੂੰ ਸਪਸ਼ਟੀਕਰਨ ਦੇ ਕੇ ਇਹਨਾਂ ਨੂੰ ਉਠਾਲ ਦਿੱਤਾ ਗਿਆ ਹੈ। ਸਵੇਰੇ ਜਿਹੜਾ ਇਹਨਾਂ ਦਾ ਮਸਲਾ ਆ ਦੋਨਾਂ ਧਿਰਾਂ ਦਾ ਸੁਣ ਕੇ ਹੱਲ ਕਰ ਦਿੱਤਾ ਜਾਊਗਾ ਜੀ।